ਬਾਈ ਜੀ, ਪਹਿਲਾਂ ਤਾਂ ਸਾਰੇ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਕੱਲ੍ਹ ਵੀ ਆਪਾਂ ਵੀਡੀਓ ਪਾਈ ਸੀ ਤੇ ਅੱਜ ਆਪਾਂ ਫਿਰ ਨਵਾਂ ਇੱਕ ਆਰਟੀਕਲ ਲੈ ਕੇ ਆਏ ਹਾਂ ਸਪੈਸ਼ਲ ਦੁਕਾਨਦਾਰਾਂ ਵਾਸਤੇ। ਦੁਕਾਨਦਾਰਾਂ ਵਾਸਤੇ ਬਾਈ ਜੀ ਬਹੁਤ ਵਧੀਆ ਪੜਤੇ ਨਾਲ ਆਪਾਂ ਦਿੰਨੇ ਆ ਕੱਪੜਾ, ਕਿਉਂਕਿ ਦੁਕਾਨਦਾਰਾਂ ਨੂੰ ਬਾਈ ਜੀ ਵੱਧ ਲੋੜ ਹੁੰਦੀ ਹੈ। ਜੇ ਕੋਈ ਆਪਣੇ ਦੁਕਾਨ ਤੋਂ 10 ਪੀਸਾਂ ਤੋਂ ਕੋਈ ਉੱਤੇ ਮਾਲ ਚੱਕਦਾ ਹੈ, 10 ਸੂਟਾਂ ਤੋਂ ਉੱਤੇ ਮਾਲ ਚੱਕਦਾ ਹੈ, ਉਹਦੇ ਵਾਸਤੇ ਬਾਈ ਜੀ ਬਹੁਤ ਹੀ ਜ਼ਿਆਦਾ ਤੇ ਬਹੁਤ ਹੀ ਵਧੀਆ ਜ਼ਿਆਦਾ ਲੈਸ ਹੈ। ਤੇ ਆਪਾਂ ਬਾਈ ਜੀ ਵੀਡੀਓ ਦਿਖਾਉਣੇ ਆ। ਬੈਲ ਵੱਟ ਆਈ ਆਪਣੇ ਕੋਲੇ ਬਾਈ ਜੀ। ਇੱਕ ਬੈਲ ਵੱਟ ਆਪਣੇ ਕੋਲੇ ਮੈਚਿੰਗ ਹੈ, ਇੱਕ ਬੈਲ ਵੱਟ ਬਾਈ ਆਪਣੇ ਕੋਲੇ ਆਲ ਓਵਰ ਹੈ, ਜਿਹਦੇ ਨਾਲ ਸਟਾਲ ਆਇਆ ਹੋਇਆ ਹੈ। ਇੱਕ ਬੈਲ ਵੱਟ ਆਪਣੇ ਕੋਲੇ ਵਧੀਆ ਆਇਆ ਬਾਈ ਜੀ ਜਾਗੋਆਂ ਵਾਸਤੇ, ਜਿਵੇਂ ਮਤਲਬ ਜਾਗੋਆਂ ਵਾਸਤੇ ਜਾਂਦੇ ਆ, ਵਧੀਆ, ਬਹੁਤ ਵਧੀਆ ਵੱਡਾ ਸਟਾਲ ਹੈ, ਕੱਟ ਵਰਕ ਦਾ ਉੱਤੇ ਕੰਮ ਕੀਤਾ ਹੋਇਆ, ਬਹੁਤ ਹੀ ਵਧੀਆ ਕੁਆਲਿਟੀ। ਆਪਾਂ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਤੇ ਆਪਾਂ ਤੁਹਾਨੂੰ ਦਿਖਾਉਣਾ ਵੀਡੀਓ। ਬਾਈ ਜੀ, ਪੂਰੇ ਗੌਰ ਨਾਲ ਸੁਣਿਆ ਕਰੋ ਤੇ ਕੁਆਲਿਟੀ ਦੇਖਿਆ ਕਰੋ, ਰੇਟ ਦੇਖਿਆ ਕਰੋ ਤੇ ਸ਼ੇਅਰ ਤੇ ਸਬਸਕ੍ਰਾਈਬ ਬਾਈ ਜ਼ਰੂਰ ਕਰਿਆ ਕਰੋ ਤਾਂ ਕਿ ਹਰ ਇੱਕ ਥਾਂ ਪਤਾ ਲੱਗ ਸਕੇ। ਬਾਈ ਜੀ, ਆਪਣਾ ਜਿਹੜਾ ਇਹ ਸ਼ੋਰੂਮ ਹੈ Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ ਆਪਣਾ। ਇਹ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana, ਜਿੱਥੇ ਆਪਣਾ ਕੱਪੜੇ ਦੀ ਦੁਕਾਨ ਹੈ ਜੀ। ਬਹੁਤ ਹੀ ਵਧੀਆ ਹੋਲਸੇਲ ਦਾ ਕੰਮ ਹੈ ਜੀ ਆਪਣੇ ਕੋਲੇ ਤੇ ਵਧੀਆ ਏਕੇ ਟੈਕਸ ਸੰਕਰ ਵਰਗੀਆਂ ਵੈਰਾਈਟੀਆਂ ਆਪਾਂ ਰੱਖਦੇ ਹਾਂ ਬਾਈ। ਬੈਲ ਬੂਲ ਬਾਈ ਜੀ ਬਹੁਤ ਵਧੀਆ ਵੱਡੇ ਪੜਤੇ ਨਾਲ ਬੈਲ ਮਿਲਦੀ ਹੈ। ਪਹਿਲਾਂ ਵੀ ਵੀਡੀਓ 'ਚ ਦੱਸਿਆ, ਆਪਾਂ ਵੈਸੇ ਦੱਸ ਰਹੇ ਹਾਂ। ਤੇ ਬਾਈ ਤੁਹਾਨੂੰ ਆਪਾਂ ਬੈਲ ਵੱਟ ਦਿਖਾਉਣੇ ਆ। ਆਹ ਬੈਲ ਵੱਟ ਚੈੱਕ ਕਰੋ ਬਾਈ ਜੀ, ਆਪਣੇ ਕੋਲੇ ਬੈਲ ਵੱਟ ਹੈ ਜੀ, ਕੱਟ ਦੀ ਇਹ ਮੈਚਿੰਗ ਹੈ ਜੀ ਬਾਈ ਜੀ ਇਹ ਬੈਲ ਵੱਟ। ਇਹਦਾ ਬਾਈ ਜੀ ਕੱਟ ਆਪਾਂ ਇੱਕ ਤਾਂ ਹੁੰਦੇ ਆ ਬਾਈ ਜੀ ਦੱਸਦੇ ਨਹੀਂ, ਆਪਾਂ ਦੱਸ ਕੇ ਦੇਵਾਂਗੇ ਕੱਟ ਇਹਦਾ ਬਾਈ ਜੀ। 1.65 ਹੈ ਇਹਦਾ ਕੱਟ ਬਾਈ ਜੀ। ਇਹਦਾ ਕੱਟ ਬਾਈ ਜੀ 1.65 ਦਾ ਬਾਟਮ ਹੋਊਗੀ ਬਾਈ ਜੀ, ਹੋਊਗੀ, ਦੱਸ ਕੇ ਦੇਵਾਂਗੇ ਆਪਾਂ। ਕੁਆਲਿਟੀ ਇੱਕ ਨੰਬਰ ਹੈ, ਕੋਈ ਖਰਾਬ ਹੋਣ ਵਾਲਾ ਨਹੀਂ ਹੈ, ਕਮਾਲ ਇੱਕ ਨੰਬਰ ਕੱਪੜਾ ਹੈ ਜੀ। ਵੇਖੋ ਬਾਈ ਜੀ, ਗੌਰ ਨਾਲ ਚੈੱਕ ਕਰ ਲਓ ਸਮਾਰ ਕੇ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈ। 1.65 65 ਦੀ ਕੱਟ ਆ ਬਾਈ ਜੀ, ਬਾਟਮ ਦੀ ਤੇ ਕਮੀਜ਼ ਦੀ, ਦੱਸ ਕੇ ਦਿੰਦੇ ਆ ਬਾਈ ਜੀ ਆਪਾਂ। ਇਹ ਨਹੀਂ ਕਹਿੰਦੇ ਵੀ ਹਾਂ ਪਹਿਲਾਂ ਕੁਝ ਹੋਰ ਦੱਸ ਦਈਏ, ਫਿਰ ਕੁਝ ਹੋਰ ਦੱਸ ਦਈਏ। ਇਹ ਕੰਮ ਬਾਈ ਜੀ ਆਪਾਂ ਜਮਾਂ ਨਹੀਂ ਕਰਦੇ। ਜਿਹੜੀ ਚੀਜ਼ ਤੁਹਾਨੂੰ ਦਿਖਾਵਾਂਗੇ, ਉਹੀ ਚੀਜ਼ ਬਾਈ ਜੀ ਤੁਹਾਨੂੰ ਮਿਲੂਗੀ। ਆਹ ਦੇਖੋ ਬਾਈ, ਇਹਦੇ ਬਾਈ ਜੀ ਤੁਸੀਂ ਉਹ ਦੇਖੋ, ਕੱਪੜਾ ਦੇਖੋ ਤੇ ਡਿਜ਼ਾਈਨ ਦੇਖੋ, ਕਿੰਨੇ ਸੋਹਣੇ ਡਿਜ਼ਾਈਨ। ਦੇਖੀ ਬਾਈ ਜੀ, ਡਿਜ਼ਾਈਨ ਚੈੱਕ ਕਰੋ, ਕਿੰਨਾ ਸੋਹਣਾ ਡਿਜ਼ਾਈਨ ਦੇਖੋ। ਐ ਖਿੜਦਾ ਬਾਈ ਜੀ ਰੰਗ, ਕੋਈ ਐ ਨਹੀਂ ਹੈ ਵੀ ਭੱਦੇ ਜੇ ਰੰਗ ਹੋਣਗੇ ਤੇ ਬਾਈ ਜੀ ਸੋਹਣੇ ਨਾ ਲੱਗਣ। ਦੇਖੋ ਆਹ ਕੁਆਲਿਟੀ ਦੇਖੋ, ਕਿੰਨੀ ਸੋਹਣੀ ਕੁਆਲਿਟੀ, ਵਧੀਆ ਕੁਆਲਿਟੀ ਹੈ। ਤੇ ਇਹਦੇ ਨਾਲ ਆਹ ਹੈਗਾ ਬਾਟਮ ਦਾ ਕੱਪੜਾ। ਬਾਟਮ ਦਾ ਕੱਪੜਾ ਵੀ ਬਹੁਤ ਸੋਹਣਾ ਕੱਪੜਾ ਹੈ, ਬੈਲ ਵੱਟ ਹੈ ਬਾਈ ਜੀ, ਪੂਰੀ ਵਧੀਆ ਪਿਓਰ ਬੈਲ ਵੱਟ ਹੈ ਇਹ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਇੱਕ ਨੰਬਰ ਜਮਾਂ ਆਰਟੀਕਲ ਹੈ। ਆਹ ਦੇਖੋ, ਇਹਦੇ ਵਿੱਚ ਸਾਰੇ ਨਾ ਡਿਜੀਟਲ ਪ੍ਰਿੰਟ ਹੈ ਵੀਰੇ, ਕੋਈ ਐ ਨਹੀਂ ਹੈਗੀ ਵੀ ਡਿਜ਼ਾਈਨ ਦੇ ਕੋਈ ਹੋਰ ਹੁਣ ਡਿਜੀਟਲ ਪ੍ਰਿੰਟ ਹੈ। ਦੇਖੋ ਬਾਈ, ਪ੍ਰਿੰਟ ਦੇਖੋ, ਜ਼ੂਮ ਕਰਕੇ ਦਿਖਾ ਦੇ। ਆਹ ਦੇਖੋ ਬਾਈ, ਕਿੰਨੇ ਸੋਹਣੇ ਪ੍ਰਿੰਟ ਆ ਬਾਈ ਜੀ। ਨਾਲ ਜ਼ਿਆਦਾਤਰ ਤਾਂ ਕਾਲੀਆਂ ਹੀ ਲਵਾਈਆਂ ਬਾਈ ਜੀ, ਕਾਲੀਆਂ, ਕਿਉਂਕਿ ਕਾਲੀ ਦਾ ਬਾਹਲਾ ਜ਼ਿਆਦਾ ਟ੍ਰੈਂਡ ਹੈ ਬਾਈ ਜੀ ਇਹਦਾ, ਤਾਂ ਕਾਲੀ ਦਾ ਆਪਾਂ ਲਵਾਇਆ ਹੋਇਆ। ਇਹ ਬੈਲ ਵੱਟ ਹੈ ਬਾਈ ਜੀ, ਇਹਦੀ ਕੱਟ 1.65 ਕੱਟ ਆ ਬਾਈ ਜੀ ਬਾਟਮ ਦੀ ਤੇ 1.65 ਕੱਟ ਆ ਬਾਈ ਜੀ ਕਮੀਜ਼ ਦੀ। ਬੈਲ ਵੱਟ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਇਹ। ਦੇਖੋ, ਚੈੱਕ ਕਰੋ, ਕਿੰਨਾ ਸੋਹਣਾ ਕੁਆਲਿਟੀ ਹੈ ਬਾਈ ਜੀ।
ਤੇ ਆਹ ਦਿਖਾ ਦਿਓ ਸਾਰੇ, ਸਾਰੇ ਦਿਖਾ ਦਿਓ ਬਾਈ ਜੀ। ਆਹ ਆਪਣੇ ਕੋਲ ਡਿਜ਼ਾਈਨ ਹੈ ਵੱਡੇ ਭਾਈ, ਆਪਣੇ ਕੋਲ ਡਿਜ਼ਾਈਨ ਹੈਗੇ ਘੱਟੋ ਘੱਟ ਆਪਣੇ ਕੋਲੇ 40 ਤੋਂ 50 ਡਿਜ਼ਾਈਨ ਹੈ ਬਾਈ ਜੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਦੁਕਾਨਦਾਰਾਂ ਵਾਸਤੇ ਬਾਈ ਜੀ ਬਹੁਤ ਹੀ ਜ਼ਿਆਦਾ ਲੈਸ ਲਾਵਾਂਗੇ ਆਪਾਂ। ਜਿਹੜਾ ਬਾਈ ਨੇ ਇਕੱਠੇ ਕਿਸੇ ਨੇ ਚੱਕਣੇ ਆ ਇਕੱਠੇ ਮਤਲਬ ਸੂਟ, ਉਹਦੇ ਵਾਸਤੇ ਬਹੁਤ ਲੈਸ ਲੱਗੂ। ਆਹ ਦੇਖੋ ਬਾਈ ਜੀ, ਇੱਕ ਹੋਰ ਵਧੀਆ ਡਿਜ਼ਾਈਨ ਹੈ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ, ਨਾਲ ਕਾਲੀ ਬਾਟਮ ਹੈ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ, ਜੱਚਦਾ ਬਾਈ ਜੀ ਪੂਰਾ ਵਧੀਆ ਕੁਆਲਿਟੀ। ਚਲੋ ਇੱਧਰ ਨੂੰ। ਇਹ ਜਿਹੜੀ ਆਪਾਂ ਆਹ ਦਿਖਾਈ ਹੈ ਵੀਰ ਜੀ, ਇਹ ਆਹ ਆਪਾਂ ਬੈਲ ਵੱਟ ਦਿਖਾਈ ਹੈ, ਮੈਚਿੰਗ ਬੈਲ ਵੱਟ ਆ ਬਾਈ ਜੀ। ਇੱਕ ਪੈਂਟ ਬਾਟਮ, ਇੱਕ ਪੈਂਟ ਹੀ ਕਮੀਜ਼ ਬਾਈ ਜੀ। ਜਿਹੜਾ 10 ਸੂਟ ਇਕੱਠੇ ਲਊਗਾ ਬਾਈ ਜੀ ਦੁਕਾਨਦਾਰ, ਉਹਨੂੰ ਇਹਦਾ ਰੇਟ 200 ਰੁਪਏ ਲੱਗੂ ਬਾਈ ਜੀ। ਜ਼ਿੰਮੇਵਾਰੀ ਆ ਬਾਈ ਜੀ, ਚੈਲੰਜ ਕਰਦੇ ਆ, ਇਹ ਰੇਟ ਕਿਤੋਂ ਨਹੀਂ ਮਿਲਦਾ ਬਾਈ ਜੀ। ਜੇ ਆਲਾ ਘੱਟ ਦਿੰਦਾ ਬਾਈ ਜੀ, ਉਹਦੀ ਜਿਹੜੀ ਕੱਟ ਹੈ 1.5 ਦੀ ਜਾਂ 1.60 ਦੀ ਹੁੰਦੀ, ਆਪਣੀ 1.65 ਦੀ ਕੱਟ ਹੈ। ਇਹਦਾ ਰੇਟ ਕੁੱਲ 200 ਰੁਪਿਆ। 200 ਰੁਪਿਆ ਤਾਂ ਬਾਈ ਜੀ ਜੇ 10 ਸੂਟ ਚੱਕੂ ਅਗਲਾ। ਜੇ 10 ਸੂਟਾਂ ਤੋਂ ਬਾਈ ਜੀ ਘੱਟ ਲਊਗਾ, ਫਿਰ ਉਹਦਾ ਰੇਟ ਅਲੱਗ ਲੱਗੂਗਾ ਬਾਈ ਜੀ। ਰੇਟ 200 ਰੁਪਿਆ ਤਾਂ ਹੈ ਬਾਈ ਜੀ ਜੇ 10 ਸੂਟ ਬੰਦਾ ਬਾਈ ਜੀ ਇਕੱਠੇ ਲਊਗਾ। ਸਪੈਸ਼ਲ ਦੁਕਾਨਦਾਰਾਂ ਵਾਸਤੇ ਵੀਡੀਓ ਹੈ ਬਾਈ ਜੀ। ਕੁਆਲਿਟੀ ਇੱਕ ਨੰਬਰ ਹੈ, ਬਹੁਤ ਹੀ ਵਧੀਆ ਕੁਆਲਿਟੀ ਹੈ। ਦੇਖੋ ਰੰਗ ਦੇਖੋ ਬਾਈ ਜੀ, ਕਿੰਨੇ ਸੋਹਣੇ ਰੰਗ ਹੈ, ਦੇਖੋ ਬਹੁਤ ਜੱਚਦੇ ਰੰਗ। ਆ ਜਾਓ ਬਾਈ ਜੀ। ਇੱਕ ਬਾਈ ਜੀ ਆਪਾਂ ਬੈਲ ਬਾਟਮ ਲੈ ਕੇ ਆਏ ਸਪੈਸ਼ਲ। ਆ ਦੇਖੋ ਬਾਈ ਜੀ, ਪਹਿਲਾਂ ਤਾਂ ਤੁਸੀਂ ਇਹ ਤਾਂ ਦੇਖਦੇ ਫੋਟੋ ਤੇ ਕਿੰਨੀ ਸੋਹਣੀ ਲੱਗੀ ਹੈ ਫੋਟੋ। ਇਹ ਸਪੈਸ਼ਲ ਬਾਈ ਜੀ ਆਪਣੇ ਕੋਲੇ ਵਿਆਹ ਸ਼ਾਦੀਆਂ ਵਾਲਾ ਆਰਟੀਕਲ ਆ ਬਾਈ ਜੀ, ਪੂਰਾ ਸਪੈਸ਼ਲ ਮੰਗਾਇਆ ਹੈ, ਬਹੁਤ ਹੀ ਵਧੀਆ ਕੁਆਲਿਟੀ ਹੈ। ਇਹ ਵੀ ਬਾਈ ਜੀ ਸਲੀਨ ਦਾ ਸੂਟ ਹੈ ਬਾਈ ਜੀ, ਕੱਟ ਵਰਕ ਦਾ ਕੰਮ ਕੀਤਾ ਹੋਇਆ, ਬਹੁਤ ਹੀ ਸੋਹਣਾ ਕੱਟ ਵਰਕ ਹੈ। ਇਹਦੇ ਵਿੱਚ ਬਾਈ ਜੀ ਆਪਣੇ ਕੋਲ ਗਲੇ ਵਾਲੇ ਵੀ ਹੈਗੇ ਨੇ ਤੇ ਬਗੈਰ ਗਲੇ ਵਾਲੇ ਵੀ ਹੈਗੇ ਨੇ। ਗਲੇ ਤੋਂ ਬਿਨਾਂ ਵੀ ਬਾਈ ਜੀ ਹੈਗੇ ਆਪਣੇ ਕੋਲੇ, ਜੇ ਕਿਸੇ ਨੇ ਲੈਣੇ ਹੋਣ ਬਗੈਰ ਗਲੇ ਵਾਲੇ ਵੀ ਬਾਈ ਜੀ ਹੈਗੇ ਆ। ਕੁਆਲਿਟੀ ਚੈੱਕ ਕਰ ਲਓ, ਬਹੁਤ ਹੀ ਸੋਹਣਾ ਤੇ ਵਧੀਆ ਕੰਮ ਕੀਤਾ ਹੋਇਆ ਬਾਈ ਜੀ। ਦੇਖੋ ਇਹ ਆ ਬਾਈ ਜੀ ਬਿਨਾਂ ਗਲੇ ਤੋਂ ਨਾਲ ਹੈਗਾ ਬਾਈ ਜੀ, ਕੱਟ ਵਰਕ ਵਾਲੇ, ਜਮਾ ਸਾਰਾ ਕੱਟ ਵਰਕ ਕੀਤਾ ਹੋਇਆ ਬਾਈ ਜੀ ਉੱਤੇ ਇਹਦੇ। ਆਹ ਦੇਖੋ, ਆਹ ਗਲੇ ਤੇ ਕਢਾਈ ਆ ਬਾਈ ਜੀ। ਜਿਹੜੀ ਆਹ ਚੀਜ਼ ਆ ਬਾਈ ਜੀ ਬਗੈਰ ਗਲੇ ਤੋਂ ਕਢਾਈ ਤੋਂ, ਜੇ ਕਿਸੇ ਨੇ ਬਗੈਰ ਗਲੇ ਵਾਲੀ ਲੈਣੀ ਆ ਉਹ ਵੀ ਹੈਗੀ ਆ ਬਾਈ ਜੀ। ਤੇ ਆਹ ਬਾਈ ਜੀ ਦੇਖੋ ਸਲੀਨ ਦੀ ਬਾਟਮ ਹੈ ਨਾਲ ਬਾਈ ਜੀ ਦਿੱਤੀ ਹੋਈ। ਇਹ ਆਹ ਦੇਖੋ, ਆਹ ਸਲੀਨ ਦਾ ਦਿੱਤਾ ਨਾਲ ਬਾਟਮ ਹੈ ਜੀ। ਦੇਖੋ ਇਹ ਬਾਟਮ ਦਾ ਕੱਪੜਾ, ਕੱਪੜਾ ਬਹੁਤ ਸ਼ਾਨਦਾਰ ਕੱਪੜਾ ਬਾਈ ਜੀ, ਦੇਖੋ ਚੈੱਕ ਕਰ ਲਓ। ਇਹ ਦਿੱਤੇ ਨਾਲ ਆਪਾਂ ਨੂੰ ਬਾਟਮ ਦਾ, ਇਹ ਨਾਲ ਬਾਈ ਜੀ ਸੌਲ ਹੈ। ਆਹ ਦੇਖੋ ਕੱਟ ਵਰਕ ਦਾ ਕੰਮ ਕੀਤਾ ਹੋਇਆ, ਦੇਖੋ ਕਿੱਡਾ ਵਧੀਆ ਬਾਈ ਜੀ, ਜਾਗੋਆਂ ਜੂਗੋਆਂ ਵਾਸਤੇ ਪਾਉਣ ਵਾਸਤੇ ਕੱਪੜਾ ਬਾਈ ਜੀ ਚੈੱਕ ਕਰ ਲਓ, ਬਹੁਤ ਹੀ ਵਧੀਆ ਕੁਆਲਿਟੀ ਦਾ ਸੌਲ ਹੈ ਜੀ, ਨਾਲ ਵਧੀਆ ਕੱਟ ਵਰਕ ਦਾ ਕੰਮ ਕੀਤਾ ਹੋਇਆ ਉੱਤੇ। 2.25 ਮੀਟਰ ਦਾ ਬਾਈ ਜੀ ਸੌਲ ਹੈ।
ਸਲੀਨ ਦਾ ਕੱਪੜਾ ਬਾਈ ਜੀ, ਸਪੈਸ਼ਲ ਵਿਆਹਾਂ ਸ਼ਾਦੀਆਂ ਵਾਸਤੇ ਆਪਣੇ ਕੋਲੇ ਆਇਆ ਬਾਈ ਜੀ। ਜੇ ਕਿਸੇ ਨੇ ਗਲੇ ਦੀ ਕਢਾਈ ਵਾਲਾ ਲੈਣਾ, ਗਲੇ ਦੀ ਕਢਾਈ ਵਾਲਾ ਲੈ ਲਓ। ਜੇ ਕਿਸੇ ਨੇ ਬਗੈਰ ਗਲੇ ਦੀ ਕਢਾਈ ਵਾਲਾ ਲੈਣਾ ਬਾਈ ਜੀ, ਬਗੈਰ ਗਲੇ ਦੀ ਕਢਾਈ ਵਾਲਾ ਵੀ ਆਪਣੇ ਕੋਲੇ ਹੈਗਾ ਬਾਈ ਜੀ। ਬਹੁਤ ਹੀ ਵਧੀਆ ਸਟਾਲ ਹੈ, ਰੰਗ ਇਹਦੇ 'ਚ ਸਾਰੇ ਮਿਲ ਜਾਣਗੇ ਬਾਈ ਜੀ। ਇਹਦਾ ਰੇਟ ਬਾਈ ਜੀ ਕੋਈ 2000 ਹੈ, ਕੋਈ 1500 ਹੈ, ਕੋਈ 1200 ਹੈ, ਦੋ ਤਿੰਨ ਪ੍ਰਕਾਰ ਦੇ ਹੈਗੇ ਬਾਈ ਜੀ। ਕੋਈ ਆ ਕੇ ਬੰਦਾ ਦੇਖ ਸਕਦਾ ਹੈ, ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਹੈ, ਜੇ ਕਿਸੇ ਨੇ ਪੁੱਛਣੇ ਹੋਣ ਤਾਂ ਪੁੱਛ ਵੀ ਸਕਦਾ ਬਾਈ ਜੀ। ਬਾਈ ਜੀ, ਆਹ ਆਰਟੀਕਲ ਆਪਣੇ ਕੋਲੇ ਆਇਆ ਹੈਗਾ ਸਟਾਲ ਵਾਲਾ ਬਾਈ ਜੀ, ਨਾਲ ਇਹਦੇ ਸਟਾਲ ਹੈ, ਚੈੱਕ ਕਰ ਲਓ। ਇਹ ਬੈਲਵੱਟ ਦਾ ਕੱਪੜਾ ਹੈ ਜੀ, ਆਲ ਓਵਰ ਦਾ ਕੱਪੜਾ ਹੈ, ਬੈਲਵੱਟ ਕੱਪੜਾ ਜੀ, ਆਲ ਓਵਰ ਦਾ ਕੱਪੜਾ ਹੈ। ਚੈੱਕ ਕਰ ਲਓ ਬਾਈ ਜੀ ਸਮਾਰ ਕੇ। ਤੇ ਨਾਲ ਬਾਈ ਜੀ ਸਟਾਲ ਦਿੱਤਾ ਇਹਦੇ, ਆਹ ਚੈੱਕ ਕਰ ਲਓ, ਸਟਾਲ ਆ ਬਾਈ ਜੀ ਨਾਲ ਇਹਦੇ। ਬਾਈ ਜੀ ਦੁਕਾਨਦਾਰੀ ਵਾਸਤੇ ਪੂਰਾ ਪੜਤੇ ਦੀ ਆਈਟਮ ਆ ਬਾਈ ਜੀ ਇਹ। ਜੇ ਕਿਸੇ ਨੇ ਬਾਈ ਜੀ ਇਕੱਠਾ ਮਾਲ ਚੱਕ ਲੂ ਕੋਈ, ਉਹਦੇ ਵਾਸਤੇ ਬਹੁਤ ਹੀ ਵਧੀਆ ਪੜਤੇ ਦੀ ਆਈਟਮ ਹੈ। ਕੁਆਲਿਟੀ ਚੈੱਕ ਕਰ ਲਓ, ਪੂਰੀ ਵਧੀਆ ਕੁਆਲਿਟੀ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਨਾਲ ਸਟਾਲ ਦਿੱਤਾ ਹੋਇਆ ਹੈ। ਆਲ ਓਵਰ ਬਾਈ ਜੀ ਕੱਪੜਾ ਇਹ, ਆਹ ਜਿਹੜਾ ਕੱਪੜਾ ਦਿੱਤਾ ਬਾਈ ਜੀ, ਆਲ ਓਵਰ ਦਾ ਕੱਪੜਾ, ਦੇਖੋ ਚੈੱਕ ਕਰ ਲਓ। ਪੂਰੀ ਵਧੀਆ ਸਲੀਨ ਦਾ ਕੱਪੜਾ ਜੀ, ਫੁੱਲ ਜਿਹੜੀ ਕਾਟਿੰਗ ਹੈ ਇਹਦੀ ਉਹ ਵੀ ਫੁੱਲ ਹੈ ਬਾਈ ਜੀ, ਇਹ ਨਹੀਂ ਹੈਗਾ ਘੱਟ ਨਹੀਂ ਹੈਗਾ ਕੰਮ, ਕਾਟਿੰਗ ਵੀ ਫੁੱਲ ਆ। ਡਿਜ਼ਾਈਨ ਚੈੱਕ ਕਰ ਲਓ ਬਾਈ ਜੀ, ਇਹ ਦੇਖ ਲਓ ਡਿਜ਼ਾਈਨ, ਬਹੁਤ ਹੀ ਸੋਹਣੇ ਡਿਜ਼ਾਈਨ ਹੈ, ਕੁਆਲਿਟੀ ਇੱਕ ਨੰਬਰ ਦੀ ਹੈ। ਕੱਲਾ ਕੱਲਾ ਆਈਟਮ, ਕੱਲਾ ਕੱਲਾ ਸੂਟ ਚੈੱਕ ਕਰ ਲਓ ਬਾਈ ਜੀ। ਇੱਕ ਤੁਹਾਨੂੰ ਆਹ ਦਿਖਾਉਣੇ ਆ ਬਾਈ ਜੀ, ਦੇਖੋ ਇਹ ਆਹ ਦੇਖੋ, ਆਲ ਓਵਰ ਦੀ ਆਈਟਮ ਹੈ ਬਾਈ ਜੀ ਇਹ। ਤੇ ਨਾਲ ਬਾਈ ਜੀ ਸੌਲ ਬਹੁਤ ਹੀ ਸੋਹਣਾ, ਇੱਕ ਨੰਬਰ ਕੁਆਲਿਟੀ ਦਾ ਸੌਲ ਹੈ। ਤੇ ਆਹ ਦੇਖੋ, ਚੈੱਕ ਕਰੋ, ਆਹ ਦੇਖੋ ਬਾਈ ਜੀ ਸਟਾਲ। ਬਾਈ ਜੀ ਕੱਪੜਾ ਜਮਾ ਸਿਉਣੇ ਵਰਗਾ ਮਾਲ ਆ ਬਾਈ ਜੀ, ਉਹ ਨਹੀਂ ਹੈਗਾ ਵੀ ਇਹ ਖੜਦੜਾ ਜਾਂ ਧੋ ਕੇ ਖਰਾਬ ਹੋ ਜੂ, ਕੋਈ ਇਹ ਖਰਾਬ ਨਹੀਂ ਹੁੰਦਾ। ਇਹ ਬਾਈ ਜੀ ਇੱਕ ਨੰਬਰ ਕੁਆਲਿਟੀ ਦਾ ਕੱਪੜਾ, ਆਲ ਓਵਰ ਨਾਲ ਸਟਾਲ ਵਾਲਾ। ਇਹਦਾ ਬਾਈ ਜੀ ਜਿਹੜਾ ਦੁਕਾਨਦਾਰ ਇਕੱਠਾ ਚੱਕ ਲੂ, ਮਤਲਬ 10 ਸੂਟ ਇਕੱਠੇ ਚੱਕੂ, 10 ਸੂਟਾਂ ਦਾ ਰੇਟ ਆ ਬਾਈ ਜੀ ਇਹਦਾ 370 ਰੁਪਈਆਂ ਦਾ ਰੇਟ ਆ ਬਾਈ ਜੀ। ਚੈਲੰਜ ਕਰਦੇ ਆ ਇਸ ਗੱਲ ਤੇ, ਜੇ ਕੋਈ ਸਟਾਲ ਵਾਲਾ 370 ਰੁਪਏ ਦੇ ਜੇ, ਜਿਹੜਾ 10 ਸੂਟ ਚੱਕੂ ਬਾਈ ਜੀ 370 ਰੁਪਏ ਰੇਟ ਹੈ ਇਹਦਾ। ਜਿਹੜਾ ਘੱਟ ਚੱਕੂਗਾ 10 ਸੂਟਾਂ ਬਾਈ ਜੀ, ਉਹਦਾ ਰੇਟ ਅਲੱਗ ਲੱਗੂਗਾ ਥੋੜਾ ਜਿਹਾ। ਜਿਹੜਾ ਇਕੱਠਾ ਮਾਲ ਲੈਂਦਾ ਬਾਈ ਜੀ, 10 ਸੂਟਾਂ ਦੀ ਸਕੀਮ ਹੈ ਬਾਈ, ਜਿਹੜਾ ਕੋਈ 10 ਸੂਟ ਚੱਕੂਗਾ ਉਹਨੂੰ ਬਾਈ ਜੀ ਕੋਈ ਵੀ ਕੱਪੜਾ ਲਊਗਾ ਬਹੁਤ ਹੀ ਜ਼ਿਆਦਾ ਲੈਸ ਹੈ। ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਹੈ, ਨੰਬਰ ਮਾਰ ਕੇ ਬਾਈ ਜੀ ਪਤਾ ਕਰ ਸਕਦੇ ਹੋ ਤੁਸੀਂ, ਪਤਾ ਕਰ ਲਓ। ਤੇ ਇੱਕ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ। ਤੇ ਅਗਲੀ ਵੀਡੀਓ ਫਿਰ ਬਾਈ ਜੀ ਤੁਹਾਨੂੰ ਕੱਲ ਨੂੰ ਜਾਂ ਪਰਸੋਂ ਲੈ ਕੇ ਆਵਾਂਗੇ। ਤੇ ਗਲਤੀ ਫਲਤੀ ਹੋ ਗਈ ਤਾਂ ਮਾਫ ਕਰਿਓ ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਕਮੈਂਟ ਕਰਕੇ ਬਾਈ ਜੀ ਜ਼ਰੂਰ ਦੱਸਿਆ ਕਰੋ, ਕੋਈ ਗਲਤੀ ਫਲਤੀ ਵੀ ਹੁੰਦੀ ਹੈ ਤੇ ਤੁਹਾਡਾ ਸੁਝਾਅ ਵੀ ਸਾਨੂੰ ਉਡੀਕ ਹੁੰਦੀ ਹੈ ਤੁਹਾਡੇ ਸੁਝਾਅ ਦੀ, ਵੀ ਤੁਹਾਨੂੰ ਕੀ ਚਾਹੀਦਾ ਹੈ, ਕੀ ਲੈਣਾ ਹੁੰਦਾ ਹੈ। ਗਲਤੀ ਮਲਤੀ ਹੋ ਕੇ ਦੱਸਿਆ ਕਰੋ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।